ਆ ਗਏ ਜੀ ਬੱਚੇ ਆਪਣੇ ਦੋਨੇ, 12 ਵੱਜ ਗਏ ਨੇ ਪੂਰੇ ਜੀ। ਆਪਣੇ ਦੋਨੇ ਬੱਚੇ ਉੱਡਦੇ ਨੇ ਹਜੇ। ਤੇ ਤੀਜੀ ਆਪਣੀ ਕਬੂਤਰੀ ਜੀ ਉਹ ਰਹੀ, ਠੀਕ ਹੈ ਜੀ। ਤੇ ਬੱਚੇ ਆਪਣੇ ਆ ਚੈੱਕ ਕਰੋ ਫਿਰ ਦੋਨੇ ਆ ਗਏ। ਹਰਾ ਕੰਡ ਹਰੀ ਟੌਰੀ, ਹਰਾ ਕੰਡ ਹਰੀ ਝਾਲਰ, ਦੋਨੇ ਬੱਚੇ ਆਪਣੇ ਭੱਜੇ ਫਿਰਦੇ ਨੇ ਬਾਈ। ਪਹਿਲਾਂ ਜਾਣੀ ਬੱਚੇ ਉੱਚੇ ਉੱਡੇ ਨੇ, ਹੁਣ ਬੱਚੇ ਨੀਵੇਂ ਉੱਡ ਰਹੇ ਨੇ ਦੋਨੇ। ਪਹਿਲਾਂ ਤਾਂ ਬਾਹਲੇ ਉੱਚੇ ਰਹਿ ਕੇ ਉੱਡੇ ਨੇ, ਹੁਣ ਦੋਨੇ ਬੱਚੇ ਨੀਵੇਂ ਉੱਡ ਰਹੇ ਨੇ। ਤੁਹਾਨੂੰ ਬਾਈ ਮੈਂ ਦੋਨੇ ਬੱਚੇ ਦਿਖਾਊਂਗਾ ਵੀ ਇਹ ਵੀਡੀਓ ਦੇ ਵਿੱਚ ਜਾਂ ਬਹਿ ਕੇ, ਠੀਕ ਹੈ ਜੀ। ਵੀਡੀਓ ਪਰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਐਂਡ ਤੱਕ ਦੇਖੋਗੇ ਤਾਂ ਹੀ ਬਾਈ ਮੈਨੂੰ ਉਹ ਵੀਡੀਓ ਦਾ ਕੁਛ ਮਿਲੂਗਾ, ਤਾਂ ਹੀ ਵੀਡੀਓ ਚੜੂਗੀ ਆਪਣੀ। ਜੇ ਤੁਸੀਂ ਸਾਰੀ ਦੇਖੋਗੇ, ਜੇ ਤੁਸੀਂ ਉੱਕਣੀ ਕੱਟ ਦੋਗੇ, ਕੁਛ ਨਹੀਂ ਮਿਲਣਾ ਬਾਈ ਵੀਡੀਓ ਦਾ, ਕੁਛ ਨਹੀਂ ਚੜ੍ਹਨਾ ਉਹਨੇ। ਸਪੋਰਟ ਕਰੋ ਵੀਰੇ ਯਾਰ ਮੈਨੂੰ ਰੱਜ ਕੇ, ਠੀਕ ਹੈ ਜੀ। ਆ ਗਏ ਬੱਚੇ ਵੀਰੇ। ਆ ਛਤਰੀ ਦੇ ਆਲੇ ਦੁਆਲੇ ਝਾਲਰਾਂ ਲਾ ਦਈਏ ਵੀਰੇ ਫੇਰ। ਇਹਦੇ ਆਲੇ ਦੁਆਲੇ ਝਾਲਰਾਂ ਲਾਉਣ ਦੀ ਸਲਾਹ ਕਰਦਾ ਮੈਂ ਵੀ ਗੁਲਾਬੀ ਰੰਗ ਦੀਆਂ ਝਾਲਰਾਂ ਲਾ ਦਈਏ ਆਲੇ ਦੁਆਲੇ। ਆ ਬਣਵਾ ਕੇ ਲਾ ਦਾਂਗੇ ਥੋੜ੍ਹੇ ਦਿਨ ਦੇ ਵਿੱਚ ਵਿੱਚ। ਆ ਜਾ ਓਏ, ਆਓ, ਆਓ, ਆਓ। ਬਿਠਾ ਲਈਏ ਵੀਰੇ ਫੇਰ ਬੱਚੇ ਹੁਣ ਆਪਾਂ। ਪਹਿਲਾਂ ਤਾਂ ਭੜਕਾਏ ਤੇ ਆਏ ਨਹੀਂ, ਹੁਣ ਆ ਜਾਣਗੇ ਮੈਨੂੰ ਲੱਗਦਾ। ਹੁਣ ਤਾਂ ਆਉਣ ਲੱਗ ਗਏ ਬਾਈ। ਫੇਰ ਚੜ੍ਹ ਗਏ ਦੋਨੇ ਬੱਚੇ ਯਾਰ ਆਪਣੇ, ਫੇਰ ਮੁੜ ਗਏ। ਪਹਿਲਾਂ ਤਾਂ ਆਉਣ ਲੱਗ ਗਏ ਸੀ, ਹੁਣ ਫੇਰ ਮੁੜ ਗਏ ਦੋਏ। ਇੱਕ ਦਾ ਤਾਂ ਜੀ ਕਰਦਾ, ਦੂਜਾ ਨਹੀਂ ਮੁੜਨ ਦਿੰਦਾ ਹੈਗਾ ਉਹਨੇ। ਆ ਗਏ ਵੀਰੇ। ਆ ਜਾਓ ਓਏ, ਆ ਜਾਓ, ਆਓ, ਆਓ, ਆਓ।
ਆਹ ਲੰਘ ਗਏ ਦੋਵੇਂ। ਦੇਖਾਂ ਭੜਕਾ ਕੇ ਜੇ ਆ ਜਾਣ ਯਾਰ, ਬਿਠਾ ਲੈਂਦੇ ਆ, ਟਾਈਮ ਹੋ ਗਿਆ ਬਥੇਰਾ ਹੁਣ ਤਾਂ। ਆ ਜਾ ਓਏ, ਆ ਜਾ, ਆ ਜਾ, ਆ ਜਾ। ਆ ਗਿਆ ਬਾਈ ਬੱਚਾ ਆਪਣਾ ਹੁਣ ਬਹਿਣ ਨੂੰ। ਦੇਖੋ ਜੀ, ਬਹਿ ਜਵੇ ਹੁਣ ਇਹ। ਆ ਗਿਆ, ਆ ਗਿਆ, ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ। ਆ ਗਏ ਵੀਰੇ ਦੋਨੇ। ਆ ਜਾਓ, ਆ ਜਾਓ, ਆ ਜਾਓ, ਆਓ, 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 ਆਓ। ਆ ਗਏ ਬਾਈ ਦੋਨੇ ਬੱਚੇ ਜਮੀ ਨੀਵੇਂ। ਆ ਗਿਆ ਬਾਈ ਬੱਚਾ। ਆ ਲਾ ਵੀਰੇ, ਬਹਿਣ ਲੱਗ ਗਿਆ ਬੱਚਾ ਆਪਣਾ। ਆ ਗਿਆ ਜੀ, ਪਹਿਲੀ ਉਡਾਈ ਹੈ ਵੀਰੇ ਬੱਚਾ ਇਹ। ਆ ਵੀ ਪਹਿਲੀ ਉਡਾਈ ਹੈ ਵੀਰੇ। ਆ ਵੀ ਆ ਗਿਆ ਵੀਰੇ। ਤੁਹਾਨੂੰ ਦਿਖਾਉਣਾ ਵੀਰੇ ਵੀਡੀਓ ਦੇ ਵਿੱਚ, ਕਮੈਂਟ ਕਰਕੇ ਦੱਸਿਓ ਬੱਚੇ ਕਿਵੇਂ ਲੱਗੇ। ਆ ਗਿਆ, ਆ ਗਿਆ ਜੀ, ਆ ਵੀ। ਆ ਗਿਆ ਝੋਟਾ। ਆ ਬਹਿ ਗਏ ਵੀਰੇ ਆਪਣੇ ਦੋਨੇ ਬੱਚੇ। ਆਹ ਬੱਚਾ ਸੀਗਾ ਵੀਰੇ, ਇੱਕ ਬੱਚਾ ਆਹ ਵਾਲਾ ਏ, ਠੀਕ ਹੈ ਜੀ, ਇੱਕ ਬੱਚਾ ਹੈਗਾ ਇਹਦੇ ਨਾਲੇ ਬੈਠਾ ਆਹ ਵਾਲਾ। ਦੱਸਿਓ ਕਮੈਂਟ ਕਰਕੇ ਵੀਰੇ ਕਿਵੇਂ ਲੱਗੇ ਚੂਚੇ ਆਪਣੇ। ਇੱਕ ਆਹ ਚੂਚਾ ਜੀ ਸ਼ਾਹ ਅੱਖਾ, ਦੂਜਾ ਚੂਚਾ ਹੈਗਾ ਚਿੱਟੀ ਅੱਖਾਂ ਦਾ। ਠੀਕ ਆ ਵੀਰੇ, ਆ ਬੈਠੇ ਨੇ ਦੋਨੇ ਚੂਚੇ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਆਪਣੇ ਚੂਚੇ। ਹਜੇ ਅੱਖਾਂ ਸਾਫ਼ ਕਰਨੀਆਂ ਨੇ ਬਾਈ ਇਹਨੇ। ਫੰਗ ਵੀ ਹਜੇ ਮਾੜੇ ਮਾੜੇ ਛੋਟੇ ਨੇ ਇਹਦੇ ਸਿਰੇ ਵਾਲੇ, ਖੂਨ ਆ ਜਾਣਾ ਫੰਗਾਂ 'ਚ, ਪਹਿਲਾਂ ਹੀ ਉੱਡ ਗਏ ਵਿਚਾਰੇ। ਆ ਬੈਠਾ ਸ਼ਾਹ ਅੱਖਾ ਜੀ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਜਲਦੀ।